ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈਗਾ। ਸਭ ਤੋਂ ਪਹਿਲਾਂ ਧੰਨਵਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਤੋਂ ਬਾਅਦ ਸਾਡੇ ਸੰਦੀਪ ਪਾਠਕ ਜੀ, ਸਾਡੇ ਪੰਜਾਬ ਦੇ ਇੰਚਾਰਜ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਅੱਜ ਹੁਸ਼ਿਆਰਪੁਰ ਤੋਂ ਜ਼ਮੀਨ ਨਾਲ ਜੁੜੇ ਹੋਏ 2017 ਤੋਂ ਪਹਿਲਾਂ 15 ਤੋਂ ਲੈ ਕੇ ਹੁਣ ਤੱਕ ਜ਼ਮੀਨ ਤੇ ਜੁੜ ਕੇ ਕਾਫੀ ਹੁਸ਼ਿਆਰਪੁਰ ਨੂੰ ਮਜ਼ਬੂਤ ਕੀਤਾ ਔਰ ਅੱਜ ਸਾਡੇ ਭਰਾ ਸੰਦੀਪ ਸੈਣੀ ਜੀ ਨੂੰ BC development board ਤੇ ਫਾਈਨਾਂਸ ਪੰਜਾਬ ਦਾ ਚੇਅਰਮੈਨ ਨਿਯੁਕਤ ਕਰਨ ਤੇ ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਸਾਥੀਆਂ ਵੱਲੋਂ ਸਾਰਿਆਂ ਨੂੰ ਪਾਰਟੀ ਹਾਈਕਮਾਂਡ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਉੱਥੇ ਨਾਲ ਹੀ ਸੰਦੀਪ ਸੈਣੀ ਜੀ ਨੂੰ ਬਹੁਤ ਹੀ ਬਹੁਤ ਮੁਬਾਰਕਾਂ ਦਿੰਦਾ ਕਿ ਜਿੱਦਾਂ ਉਹਨਾਂ ਨੇ ਪਹਿਲਾਂ ਪਾਰਟੀ ਨੂੰ, ਸੰਗਠਨ ਨੂੰ ਮਜ਼ਬੂਤ ਕੀਤਾ ਸੀ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਉਹਨਾਂ ਨੇ ਸਰਕਾਰ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ ਹੈਗਾ ਤੇ ਉਸ ਵਿਸ਼ਵਾਸ ਤੇ ਖਰੇ ਉਤਰਦਿਆਂ ਹੋਇਆਂ ਉਸ ਆਪਣੇ ਸਾਰੇ ਕਾਰਪੋਰੇਸ਼ਨ ਦਾ, BC wing ਦਾ, ਉਹਨਾਂ ਸਾਰਿਆਂ ਦੀਆਂ ਇੱਛਾਵਾਂ ਤੇ ਪੂਰਾ ਉਤਰਨਗੇ। ਧੰਨਵਾਦ ਜੀ।